ਇਹ ਜੀ ਇੱਕ ਮੈਟ੍ਰਿਮੋਰੀਅਲ ਡਿਸਪਿਊਟ ਸੀਗਾ ਜੀ ਮਨਜੀਤ ਸਿੰਘ ਤੇ ਸੋਨੀਆ ਕੌਰ ਜਿਹੜੀ ਲੜਕੀ ਹੈ ਉਹ ਦੋਨਾਂ ਪਰਿਵਾਰਾਂ ਦਾ ਡਿਸਪਿਊਟ ਚੱਲਦਾ ਸੀ ਆਪਸ ਦੇ ਵਿੱਚ ਤੇ ਉਸ ਨੂੰ ਲੈ ਕੇ ਕੱਲ ਰਾਤ ਲੜਾਈ ਹੋਈ ਹੈ ਚਾਰ ਬੰਦੇ ਜ਼ਖਮੀ ਹੋਏ ਉਹਨਾਂ ਦਾ ਬਿਆਨ ਲਿਖ ਕੇ ਅਗਲੀ ਕਾਰਵਾਈਆਂ ਮਚਲੀਆਂ ਜਾਂਦੀਆਂ ਨੇ ਸਰ ਇਹ ਲੜਾਈ ਕਿ 7-8 ਮਹੀਨੇ ਦੇ ਚੱਲ ਰਹੇ ਇਹਨਾਂ ਦੇ ਨਿਆਣੇ ਆਉਂਦੇ ਨੇ ਨਹੀਂ ਜੋ ਮਨਜੀਤ ਸਿੰਘ ਹੈ ਜੀ ਉਹ ਲੜਕਾ ਤੇ ਜਿਹੜੀ ਸੋਨੀਆ ਕੌਰ ਹੈ ਲੜਕੀ ਹੈ ਪੰਜ-ਛੇ ਸਾਲ ਵਿਆਹ ਨੂੰ ਹੋ ਚੁੱਕੇ ਹੈ ਇੱਕ ਬੇਟੀ ਵੀ ਹੈ ਇਹਨਾਂ ਦੇ ਸੋਨੀਆ ਕੋ ਕੋਰਾ ਆਪਸ਼ਨ ਨਾ ਕਰ ਰਹੇ ਦੀ ਹੈ ਕੁਝ ਦਿਨ ਪਹਿਲਾਂ ਕੁਝ ਮਾੜਾ ਬਟਾ ਮਨ ਬਟਾ ਫੋਨ ਕਰਕੇ ਚਲੀ ਗਈ ਸੀ ਘਰ ਦੇ ਵਿੱਚੋਂ ਤੇ ਅੱਜ ਉਹਦੇ ਪਰਿਵਾਰਕ ਵਸੀਆਂ ਨੇ ਪਰਿਵਾਰਕ ਵਾਲਿਆਂ ਨੇ ਆ ਕੇ ਲੜਾਈ ਝਗੜਾ ਕੀਤਾ ਉਸ ਬੰਦੀ ਅਗਲੀ ਕਾਰਵਾਈ ਹੁੰਦੀ ਹੈ ਫਿਰ ਇਸ ਤਰ੍ਹਾਂ ਇਹ ਕਿਤੇ ਕਾਰਵਾਈ ਕਰ ਪੰਨਾ ਲੈ ਕੇ ਬਾਅਦ ਕਰਨਾ ਤੇ ਕਿਸ ਨੂੰ ਕਿਤਰਾ ਦੇਖਦੇ ਹੋ ਬਿਲਕੁਲ ਜੀ ਗਲਤ ਹੈ ਲੋਕਾਂ ਦੇ ਵਿੱਚ ਸ਼ੈਨ ਸ਼ਕਤੀ ਦੀ ਕਮੀ ਹੈ ਜੀ ਜੋ ਦੇਖਣ ਨੂੰ ਨਜ਼ਰ ਆ ਰਿਹਾ ਜੀ ਕੋ ਆਪਸ ਰਿਸ਼ਤੇਦਾਰ ਨੇ ਪਰ ਫਿਰ ਵੀ ਜਿਹੜੀ ਇਸ ਪਾਸੇ ਵੱਲੋਂ ਮਨ ਦੀ ਕਾਰਵਾਈ ਕਰਾਂਗੇ ਪਾ ਲਓ ਬਿਲਕੁਲ ਜੀ ਬਿਲਕੁਲ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ ਬਦਮਾਸ਼ੀ ਕਰਨ ਦਾ ਸਿੱਧ ਨੂੰ ਜਾਇਆ ਕੀਤਾ ਜਾਵੇਗਾ ਇਹ ਜੀ ਇੱਕ ਮੈਟ੍ਰਿਮੋਰੀਅਲ ਡਿਸਪੂਟ ਸੀਗਾ ਜੀ ਮਨਜੀਤ ਸਿੰਘ ਤੇ ਸੋਨੀਆ ਕੌਰ ਜਿਹੜੀ ਲੜਕੀ ਹੈ ਉਹ ਦੋਨਾਂ ਪਰਿਵਾਰਾਂ ਦਾ ਡਿਸਪੂਟ ਚੱਲਦਾ ਸੀ ਆਪਸ ਦੇ ਵਿੱਚ ਤੇ ਉਸ ਨੂੰ ਲੈ ਕੇ ਕੱਲ ਰਾਤ ਲੜਾਈ ਹੋਈ ਹੈ ਚਾਰ ਬੰਦੇ ਜ਼ਖਮੀ ਹੋਏ ਉਹਨਾਂ ਦਾ ਬਿਆਰ ਲਿਖ ਕੇ ਅਗਲੀ ਕਾਰਵਾਈਆਂ ਮਚ ਲਿਆਂਦੀ ਜਾਵੇਗੀ ਜੇ ਜੋ ਮਨਜੀਤ ਸਿੰਘ ਹੈ ਜੀ ਉਹ ਲੜਕਾ ਤੇ ਜਿਹੜੀ ਸੋਨੀਆ ਕੌਰਾ ਲੜਕੀ ਹੈ ਪੰਜ-ਛੇ ਸਾਲ ਵਿਆਹ ਨੂੰ ਹੋ ਚੁੱਕੇ ਹੈ ਇੱਕ ਬੇਟੀ ਵੀ ਇਹਨਾਂ ਦੇ ਉਹ ਜਿਹੜੀ ਸੋਨੀਆ ਕੌਰਾ ਆਫਸਰ ਨਾ ਰਹਿੰਦੀ ਆ ਕੁਝ ਦਿਨ ਪਹਿਲਾਂ ਕੁਝ ਮਾੜਾ-ਵੱਟਾ ਮਨ ਬਟਾ ਫੋਨ ਕਰਕੇ ਚਲੀ ਗਈ ਸੀ ਘਰ ਦੇ ਵਿੱਚੋਂ ਤੇ ਅੱਜ ਉਹਦੇ ਪਰਿਵਾਰਕ ਵਸੀਆਂ ਨੇ ਪਰਿਵਾਰਕ ਮਾਣੇ ਨੇ ਆ ਕੇ ਲੜਾਈ ਝਗੜਾ ਕੀਤਾ ਉਸ ਬੰਦੀ ਅਗਲੀ ਕਰ ਦੇ ਵਿੱਚ ਜਾਂਦੀ ਹੈ ਪਰ ਇਸ ਵਾਰ ਹੈ ਕਿਤੇ ਕਰੀਏ ਕਿ ਪੰਨਾ ਲੈ ਕੇ ਵਾਰ ਕਰਨਾ ਜੇ ਕਿ ਕਿਸਮਾ ਕਿਤਰਾ ਦੇਖਦੇ ਹੋਗੇ ਬਿਲਕੁਲ ਜੀ ਗਲਤ ਹੈ ਲੋਕਾਂ ਦੇ ਵਿੱਚ ਸ਼ੈਨ ਸ਼ਕਤੀ ਦੀ ਕਮੀ ਹੈ ਜੀ ਦੋ रिश्तेदार हैं पर फिर भी जारी बनती कराई बिल्कुल जी बिलकुल कार्रवाई की जाएगी बदमाशी करना